अमृतसर पुलिस न मिली वड्डी सफलता सिटी पुलिस ने अंतरराष्ट्रीय डरग रैकेट जिसके पीछे समगलर गुरप्रीत गोपा सीधा किता पर्दाफाश चार किलो हेरोइन, तीन लाख डरग मनी समेत दो युवक काबू चीफ एडिटर कमलजीत सिंह की विशेष रिपोर्ट बहुत बड़ी वड्डी कामयाबी मिली है अच्छे कमिश्नरेट पुलिस अमृतसर ਕੋਈ ਦੋ ਡਰੱਗਸ ਸਮਗਲਤ ਜਿਹੜੇ ਕਿ ਬੜੇ ਇੱਕ ਨੋਟੋਰੀਅਸ 카ਰਟਲ ਨੂੰ ਬਿਲੋਂਗ ਕਰਦੇ ਨੇ ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾ ਨੂੰ 카ਰਟਲ ਕਹਿੰਦੇ ਆ ਉਹਨਾਂ ਨੂੰ ਗਿਫਤਾਰ ਕਰਕੇ 4 ਕਿਲੋ ਹੀਰੋਇਨ ਤੇ 3 ਲੱਖ ਰੁਪਿਆ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ ਇਹ ਸਾਡੀ ਟੀਮ ਜਿਸ ਵਿੱਚ ਮੈਡਮ ਡਾਕਟਰ ਦਰਪਨ ਹਲੂਆੜੀਆ ਜੀ ACP सुरेंद्र ਜੀ ਸਤਨਾਮ ਸਿੰਘ ਸਾਡੇ SHO ਗੇਟ ਹਕੀਮਾ ਇਹ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਜਿਹਦੀ ਮੇਨ ਗੱਲ ਹੈ ਜਿਹੜੇ ਦੋਨੋਂ ਦੋਸ਼ੀ ਫੜੇਗੇ ਨੇ ਇੱਕ ਰਾਜਦੀਪ ਸਿੰਘ, ਏਲੀਅਸ ਆਕਾਸ਼ ਹੈ 24 ਸਾਲ ਦਾ, 12ਵੀਂ ਤੱਕ ਪੜਿਆ ਹੈ। ਦੂਜਾ ਹੈਗਾ ਕੁਜੀਤ ਸਿੰਘ ਏਲੀਅਸ ਗੋਰਾ 27 ਸਾਲ ਦਾ 12ਵੀਂ ਪਾਸ ਹੈ। ਇਹ ਦੋਨੋਂ ਸਰਾਈ ਅਮਰਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ। ਔਰ ਇਹਦੇ ਖਿਲਾਫ ਕਨ ਲਾਈਟ ਝਗੜੇ ਦਾ ਪਰਚਾ ਦਰਜ ਹੈ ਦਾ ਕਾਸ਼ਤੀਪ ਹੈ ਤੇ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੁੱਲੇ ਦੀ ਲੱਗਿਆ ਜਿਹੜੀ ਇੰਪੋਰਟੈਂਟ ਗੱਲ ਇਹਦੇ ਤੇ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਨਾਲ ਇਹ ਬੜਾ ক্লোਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡਰਾਪਿੰਗ ਨਾਲੇ ਅਸਾਈਨਮੈਂਟਸ ਪੁਸ਼ ਕਰ ਰਹੇ ਸੀ ਜੋ ਉਹਨਾਂ ਦੀ ਮੁੱਢਲੀ ਕੁਝ ਕੁਛ ਤੋਂ ਪਤਾ ਲੱਗਿਆ ਔਰ ਜਦੋਂ ਮੁੱਢਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈ ਹੈ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀਤ ﺍﻟियस ਗੋਪਾ ਉਹ ਬੜਾ ਕਿੰਗ ਪਿੰਨ ਹੈ ਇਸ ਕਾਟਲ ਦਾ ਇਹ ਉਹ ਬੰਦਾ ਹੈ ਜਿਹੜਾ ਕੀਤਾ ਇੱਕ ਫੜਿਆ ਗਿਆ ਸੀਗਾ ਰਣਜੀਤ ਐਲੀਅਸ ਚੀਤਾ 532 ਕਿਲੋ ਹਿਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ 2019 ਦੇ ਵਿੱਚ ਜਿੱਦਿ ਕੀ ਤਰਤੀਸ਼ ਐਨਆਈਏ ਕਰ ਰਹੇ ਨੇ ਉਹਨਾਂ ਦੇ ਵਿੱਚ ਇਹ ਬੰਦਾ ਵੌਂਟਡ ਹੈ ਔਰ ਇਹਦੇ ਚ ਜਿਹੜਾ ਗੁਰਪ੍ਰੀਤ ਗੋਪਾ ਹੈ ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ ਜਿਹੜੇ ਮੁੰਡੇ ਆਪਾਂ ਫੜੇ ਨੇ ਦਾਸ਼ਦੀਪ ਵਗੈਰਾ ਉਦੇ ਪਰਿਵਾਰ ਦੇ ਹੀ ਬੰਦੇ ਹੈ ਦੂਜੀ ਗੱਲ ਇੰਪੋਰਟੈਂਟ ਇਹਦੇ ਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟेड ਹਾਊਸ ਦੇ ਵਿੱਚ ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ ਬਿਕੋਜ਼ ਉਹ ਮੂਸੇ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲ ਰਿਹਾ ਹੈ ਉੱਥੇ ਕਮਰਾ ਕਿਰਾਏ ਤੇ ਲੈ ਕੇ ਸਟਾਕ ਕਰ ਰਹੇ ਸੀ ਧਰਾਂਸ ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ ਪਰ ਪਹਿਲੀ ਵਾਰ ਇਹ ਮੋਡ ਸਪਰੈਂਡ ਹੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨਤਾਰਨ ਦਾ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਿਰਾਏ ਦੇ ਰਾਮ ਨਾਲ ਰਹਿ ਰਿਹਾ ਹੈ ਚਰ ਦੇ ਵਿੱਚ ਉੱਥੇ ਜੋ ਆਪਣੀ ਜਿਹੜੀ ਐ ਡਰੱਗ ਵਗੈਰਾ ਦੀ ਉੱਥੇ ਸਟਾਕ ਉਤਰੱਖਦਾ ਸੀ ਸੋ ਜਿਹੜੀ ਇਹ ਬੇਸਿਕ ਗੱਲ ਹੈ ਇਹਦੇ ਵਿੱਚ ਜਿਹੜੇ ਐਂਗਲ ਦੇਖਣ ਵਾਲੇ ਆ ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰਸ ਦੇ ਕੁਝ ਨਾਮ ਆਏ ਆ ਪਲੱਸ ਇੰਡੀਅਨ ਕੰਟੈਕਟਸ ਆ ਗੁਰਪ੍ਰੀਤ 에lias ਗੋਪਾ ਜਿਹੜਾ ਜੋ ਉਸ ਪੁਰਾਣੀ ਕਨਸਾਈਨਮੈਂਟ ਵੀ ਵੌਂਟਡ ਹੈ ਇਹਦੇ ਤੋਂ ਇਹ ਕਲੀਅਰ ਹੋ ਰਿਹਾ ਹੈ ਕਿ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ ਪਿੱਛੇ ਜੇ ਇਹ ਗੱਲ ਵੀ ਆਈ ਸੀਗੀ ਕੰਤੋਂ ਮੰਨੀ ਹੋ ਸਕੀ ਕਿ ਮਲੇਸ਼ੀਆ ਚੱਲ ਆ ਗਿਆ ਸੀ 22 ਸਾਲ ਪਹਿਲਾਂ ਪਰ ਉਹ ਕਿੰਨੀ ਗੱਲ ਸੱਚੀ ਸੀ ਜਾਂ ਨਹੀਂ ਸੀ ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰਨੇ ਆਂ ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਇੱਥੇ ਰੈਸਟ ਹੋਣ ਗਿਆ ਔਰ ਹੋਰ ਰਿਕਵਰੀਜ਼ ਹੋਣ ਗਿਆ ਜਿਹੜੇ ਲੋਕ ਇਹ ਤੁਹਾਨੂੰ ਮੈਂ ਸ਼ੇਅਰ ਕੀ ਕਿੱਥੋਂ ਬੋਲੋ ਸਾਹਿਬ ਇਹਨਾਂ ਨੂੰ ਫੜਿਆ ਗਿਆ ਜੀ ਇਹ ਬੀ ਬਲੌਕ ਜਿਹੜਾ ਹੈਗਾ ਜੀ ਗੇਟ ਨੰਬਰ 2 ਗੇਟਾ ਕੀਮਾ ਦਾ ਏਰੀਆ ਉਤਤ ਫਰੇਮ ਸਰ ਜਿਹੜੇ ਮਲੇਸ਼ੀਆ ਚਲੇ ਗਏ ਸੀਗੇ ਇਹਨਾਂ ਦਾ ਇੱਕ ਕਨੈਕਸ਼ਨ ਸੀਗਾ ਉੱਥੇ ਜਿਹੜੇ ਵੀ ਬਲਾਸਟ ਹੋਇਆ ਸੀ ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਉੱਤੋਂ ਲਿਆਂਦਾ ਸੀਗਾ ਇੱਕ ਮੌਦੂਮ ਐਮਆਈਏ ਵੀ ਕਰ ਰਿਹਾ ਸੀ ਕਿ ਫਰਮ ਸਰ ਬੁੱਝ ਵੀ ਐਸਟੀਐਫ ਵੀ ਉਹ ਵੀ ਕੋਈ ਕਨੈਕਟ ਲਗਾ ਨਹੀਂ ਨਹੀਂ ਉਹ ਚੀਜ਼ ਹੋਰ ਸੀਗੀ ਉਹ ਇਹ ਤਾਂ ਡੈਫੀਨੇਟਲੀ ਮੰਦਾਇ ਮੈਨੂੰ ਤੇ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਕਿ ਕਮਿਸ ਕਨਸੈਪਸ਼ਨ ਤੇ ਆਕਰ ਨੂੰ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ ਉਹ ਸਾਡਾ ਨੈਕਸਟ ਸਟਾਰ ਇਹ ਰੁਪਈਆ ਕਾਪੀ ਨੂੰ ਆਪਾਂ ਅਰੈਸਟ ਕਰੀਏ ਹਾਂ 532 ਕਿਲੋ ਹੈਰਣ ਦੇ ਵਿੱਚ ਇਹਦੀ ਭੂਮਿਕਾ ਕੀ ਸੀਗੀ ਜਿਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੇ ਜੀ ਇਹ ਸਾਰੇ ਤੇ ਇਹਦਾ ਫਾਦਰ ਜਿਹੜਾ ਜਸਵੀਰ ਸਿੰਘ ਉਹ ਸਕਿਚ ਗੁੱਪੇ ਦਾ ਫਾਦਰ ਜਸਵੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜਮਾਨਤੇ ਹੈ ਤੇ ਭਰਾ ਇਹਦਾ ਹਰਪੀ ਦੇ ਲਈ ਸੈਕਟਰੀ ਉਹ ਵੀ ਪਕਵਾੜਾ ਸਕਿਚ ਇਕੱਠੇ ਕੰਮ ਕਰਦੇ ਸੀ ਸਾਰੇ ਮਤਲਬ ਫੈਮਿਲੀ ਕਰ ਰਹੀ ਸੀ ਔਰ ਆਕਾਸ਼ ਇਹਦਾ ਇਹ ਵੀ ਫਸਟ ਕਜ਼ਨ ਹੈ ਜਿਹੜਾ ਪਫਟ ਹੈ ਮਤਲਬ ਖਾਨਦਾਨੀ ਸਮਗਲਰ ਨੇ ਤਪਾ ਕੇਸ ਆਦੇ ਜੀ ਸਰ ਇਹ ਰਿਲੇਟਿਵ ਆ ਜਾਂ ਦੂਜਾ ਜਿਹੜਾ ਜਿਹੜਾ ਦੱਸਿਆ ਗੋਰਾ ਜਿਹੜਾ ਦੱਸਿਆ ਉਹ ਵੀ ਰਿਲੇਟਿਵ ਉਹਰੇ ਤਾਂ ਮਤਲਬ ਕਿ ਰਾਜੂ ਕਹਿਸਾਦੇ ਆ ਪਪਟ ਡਾਇਰੈਕਟ ਦਾ ਕਾਸ਼ ਹੀ ਹੈ ਬੰਦਾ ਕਿੰਨੀ ਦੇਰ ਤੋਂ ਸਾਰੇ ਕੰਮ ਕਰ ਰਹੇ ਸੀ ਅਪ੍ਰੋਕਸੀਮੇਟ ਕਹਿ ਰਹੇ ਵੀ ਅਸੀਂ 4-5 ਮਹੀਨੇ ਤੋਂ ਕਾਫੀ ਐਕਟਿਵ ਸੀਗੇ ਸਪੈਸ਼ਲਿਸਟਾਂ ਨੂੰ ਤਾਂ ਨਹੀਂ ਕੋਈ ਡਿਲੀਵਰੀ ਬੁਕਤਾਈ ਵੀ ਹੈ ਇਹਨਾਂ ਨੇ ਕੁਝ ਹੋਰ ਉਹ ਸਾਰੀਆਂ ਸਿਟੂ ਡਿਸਕਸ ਕਰ ਰਹੇਗੇ ਜੀ ਇਲੈਕਟ੍ਰੋਨ बिकॉज ਜੇ ਇਮੀਡੀਏਟ ਇੰਟਰਸਟ ਹੈ ਉਹ ਜੇ ਅਪਰ ਰੀਲ ਕਰਦੇ ਆ ਤਾਂ ਉਹ ਗੱਲ ਕਾਫੀ ਡੀਕਟੂ ਹੋਣ ਦਾ ਡਰ ਹੈ ਤੁਹਾਨੂੰ ਪਤਾ ਹੈ ਸੋਰ ਕਰ ਰਹੇ ਸੀ ਡਰਗਸ ਤੇ ਕੀ ਇਹਨਾਂ ਦਾ ਮਡਲ ਸੀ ਕਿਵੇਂ ਨਾਲ ਸਪਲਾਈ ਕਰਦੀ ਸੀ ਕਿਥੋਂ ਇਹ ਡਾਇਰੈਕਸ਼ਨ ਲੈਂਦੇ ਜੀਗੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਹੈ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜਿਵੇਂ ਡਾਇਰੈਕਸ਼ਨਸ ਆਉਂਦੀਆਂ ਆਜਕਲ ਵਰਚੁਅਲ ਨੰਬਰ ਯੂਜ਼ ਕਰਦੇ ਜੰਗੀ ਐਪ ਯੂਜ਼ ਕਰ ਰਹੇ ਸੀ ਇਹ ਵੀ ਇੱਕ ਨਵੀਂ ਚੀਜ਼ ਇਸ ਮੋਡਿਊਲ ਚ ਜੰਗੀ ਐਪ ਜੰਗੀ ਜੰਗੀ ਐਪ ਕਹਿੰਦੇ ਉਹਨੂੰ ਉਹਦੀ ਤੇ ਬਾਤ ਬੇਸ ਸਮਗਲਰਸ ਨਾਲ ਲਿੰਕ ਸੀ ਜਿਹੜੀ ਜਿਹੜੀ ਹੈਰੋਇਨ ਰੀਸੈਂਟਲੀ ਆਈ ਜਿਵੇਂ ਕੋਡ ਲੱਗਾ ਵਾ ਸਕਿਉਰਟੀ ਵੀ ਕਾਫੀ ਹੈ ਤੁਹਾਡੀ ਵੀ ਨਾਕੀ ਬੰਦੀ ਹੈ ਪੈਰਾਮਿਟਰੀ ਕੋਸ਼ਿਸ਼ ਵੀ ਹੈ ਇਹ ਪਹਿਲਾਂ ਮੰਗਵਾ ਕੇ ਕਿਹਾ ਸੀ ਕਿ ਰੀਸੈਂਟਲੀ ਆਈ ਹੈ ਕੁਝ ਰੀਸੈਂਟਲੀ ਵੀ ਆਈ ਹੈ ਬੇਸਿਕਲੀ ਸਾਰੀ ਆਇਆ ਤਾਂ ਬਾਰਡਰ ਇੰਟਰਨੈਸ਼ਨਲ ਬਾਰਡਰ ਤੋਂ ਥਰੂ ਹੀ ਆਈ ਹੈ ਥਰੂ ਡਰੋਨ ਡਰਾਪਿੰਗ ਹੈ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਇਦਾਂ ਮਤਲਬ ਆਈ ਜਿਹੜੇ ਕ੍ਰੈਡਿਟ ਟੂ आवर ਟੀਮ ਕਿ ਇਹਨਾਂ ਨੇ ਇਹਨਾਂ ਨੂੰ ਡਵੈਲਪ ਕਰਕੇ ਤੇ ਜਲਦੀ ਗੱਪੂ ਕਰਕੇ ਰਿਕਵਰੀ ਵੀ ਹੋ ਗਈ ਹੈ ਨਿਕਸ ਸਿਗਨੀਫੀਕੈਂਟ ਰਿਕਵਰੀ ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕਿਹਦਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ ਪੁਰਾਣੇ ਜੁੜੇ ਹੋ 2019 ਤੋਂ ਇਹ ਬੰਦੇ ਭੱਜੇ ਹੋਏ ਹਨ ਜੋ ਜੇ ਫੜੇ ਨਹੀਂ ਗਏ ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇ ਸਰ ਗੋਪਾ ਦਾ ਕੰਮ ਕਰ ਰਹੇ ਗੋਪਾ ਜਿਹੜਾ ਗਿਆ ਉਹ ਕਹਿ ਰਿਹਾ ਮਲੇਸ਼ੀਆ ਚਲਾ ਗਿਆ ਲੇਕਿਨ ਇਹਨਾਂ ਦੀ ਇਹਨਾਂ ਦੀ ਕੁ ਪ੍ਰੀਲੀਮੀਨਰੀ ਜਿਹੜੀ ਛਿਚਕ ਛੋ ਇਹ ਤੋਂ ਪਤਾ ਚੱਲਿਆ ਹੈ ਕਿ ਗੋਪਾ ਇਸ ਹੈਰ ਓਨਲੀ ਔਰ ਇੰਡੀਆ ਸਾਨੂੰ ਇਹ ਪਤਾ ਲੱਗਿਆ ਕਿ ਤਰਨ ਤਰ ਨੇਰੀਏ ਚ ਉਹਦੀ ਮੂਮੈਂਟ ਸਰ ਪ੍ਰਾਣਾ ਕੰਮ ਕਰਦੇ ਆ ਤੇ ਇਹਨਾਂ ਦੀ ਘਰਬਾਦ ਕਿਸ ਤਰ੍ਹਾਂ ਦੀ ਸਰ ਉਹ ਨੂੰ ਚੈੱਕ ਕਰਾਂਗੇ ਕਿ ਸਾਰਾ ਕਿਉਂਕ ਸਾਡੇ ਏਰੀਆ ਤੋਂ ਤਾਂ ਰਹਿਣ ਵਾਲੇ ਨਹੀਂ ਆ ਅਸੀਂ ਸਾਰਾ ਉੱਥੇ ਜਾ ਕੇ 3 ਉਹ ਸਾਰਾ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵਿਲ ਫਾਲੋ ਕੋਈ ਡਰਗ ਮਨੀ ਵਗੈਰਾ ਕੁਝ ਨਹੀਂ ਹੋ ਰਿਹਾ ਜੀ ਹੋਰ ਸਰ ਬੀਲੋ ਸਾਹਿਬ ਨੇ ਇਹਨਾਂ ਨੇ ਕਹਿਰੀ ਕੀਤਾ ਸੀ ਸਮਾਨ ਨਾਲ ਹੀ ਕਿਹਾ ਉੱਥੇ ਜਾ ਕੇ ਜਿੱਥੇ ਜਿੱਥੇ ਜੰਪ ਕਰਨ ਦੇ ਥੱਲੇ ਜਾ ਕੇ ਕਬਰੀਆਂ ਨਾ ਤੋਂ ਹੀ ਹੋਈ ਹੈ ਜੀ ਔਰ ਮੇਨ ਗੱਲ ਤੇ ਇਹ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅੰਡਰਡੈਟੈਕਟਡ ਚੱਲ ਰਿਹਾ 2019 ਦਾ ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ ਬਟ ਇੱਦੇ ਸੇ ਫੁੱਲ ਬ੍ਰੇਕਥਰੂ ਸਰ ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਏਗੀ ਹਾਂਜੀ ਹਾਂ ਬਿਲਕੁਲ ਫਾਈਨੈਂਸ਼ੀਅਲ ਮੀਟੇ ਪ੍ਰਾਪਰਟੀ ਫ੍ਰੀਜ਼ਿੰਗ ਵੀ ਹੋਏਗੀ ਅੰਡਰ